ਪਟਿਆਲਾ ਦੇ ਸਰਾਬੀ ਬਾਜ਼ਾਰ ਦੇ ਵਿੱਚ ਬੀਤੀ ਰਾਤ ਇੱਕ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ। ਜਿਸ ਵੇਲੇ ਇਹ ਭਿਆਨਕ ਅੱਗ ਲੱਗਦੀ ਹੈ, ਉਸ ਵੇਲੇ ਪਰਿਵਾਰਕ ਮੈਂਬਰ ਘਰ ਦੇ ਹੀ ਤੀਸਰੀ ਮੰਜ਼ਿਲ ਦੇ ਵਿੱਚ ਸੋ ਰਹੇ ਹੁੰਦੇ ਸਨ। ਦੁਕਾਨ ਮਾਲਕ ਦਾ ਕਹਿਣਾ ਹੈ ਕਿ ਰਾਤ 2 ਵਜੇ ਦੇ ਕਰੀਬ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੈ, ਜਿੱਥੇ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ, ਪਰ ਮਾਲੀ ਨੁਕਸਾਨ 30 ਤੋਂ 35 ਲੱਖ ਰੁਪਏ ਦਾ ਹੋ ਚੁੱਕਿਆ ਹੈ। ਹਾਲਾਂਕਿ ਫਾਇਰ ਬ੍ਰਿਗੇਡ ਦੀ ਟੀਮ ਵੀ ਉੱਥੇ ਪਹੁੰਚਦੀ ਹੈ, ਜਿਸ ਤੋਂ ਬਾਅਦ ਕਿ ਕੜੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ ਤੇ ਕਿਹੜੇ ਇਲਾਕੇ ਤੋਂ?
ਮੇਰਾ ਨਾਮ ਦੀਪਕ ਸ਼ਰਮਾ ਹੈ, ਸਰਹੰਦੀ ਬਾਜ਼ਾਰ ਤੋਂ ਅਸੀਂ।
ਸਰ, ਕੀ ਹੋਇਆ ਕੀ ਹੈ ਮਾਮਲਾ ਜਿਹੜਾ ਅੱਗ ਲੱਗੀ?
ਇਹ ਨਾ ਸ਼ਾਰਟ ਸਰਕਟ ਹੋਇਆ ਜੀ। ਇਹ ਬਾਹਰ ਤੋਂ ਸ਼ਾਰਟ ਸਰਕਟ ਹੋ ਕੇ ਟੋਟਲ ਉੱਪਰ ਤੋਂ ਮੇਰੇ ਸਾਹਮਣੇ ਅੱਗ ਅੰਦਰ ਗਈ ਹੈ ਜੀ। ਟੋਟਲ ਸ਼ਾਰਟ ਸਰਕਟ ਨਾਲ ਟੋਟਲ ਹੋਇਆ ਜੀ। ਇਹ ਇੱਧਰਲੀ ਸਾਈਡ ਤੋਂ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਇੱਥੇ ਅੱਗ ਲੱਗੀ ਸੀਗੀ ਤੇ ਉੱਪਰ ਹੀ ਉੱਪਰ ਅੰਦਰ ਗਈ ਅੱਗ।
ਕਿੰਨੇ ਕੁ ਵਜੇ ਸਮਾਂ ਸੀ ਰਾਤ?
ਇਹ ਨੀਅਰ ਅਬਾਊਟ 2 ਵਜੇ ਦਾ ਟਾਈਮ ਸੀ, 1:45, 2 ਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਟੋਟਲੀ ਲੋਸ ਹੋ ਗਈ ਜੀ। ਉੱਪਰ ਤੋਂ ਲੈ ਕੇ ਥਰਡ ਫਲੋਰ ਤੱਕ ਟੋਟਲ ਸਮਾਨ ਦੀ ਲੋਸ ਹੈ। ਜੋ ਕੈਸ਼ ਪਿਆ ਸੀਗਾ, ਜਨਮ ਅਸ਼ਟਮੀ ਜਿਵੇਂ ਲੱਗੀ ਸੀਗੀ, ਜਿਵੇਂ ਤੁਹਾਨੂੰ ਪਤਾ ਤਿਉਹਾਰ ਹੁੰਦੇ ਆ, ਜੋ ਹੁਣ ਤਾਂ ਕਹਿ ਨਾ ਸਕਦੇ ਕਿੰਨਾ ਕਿੰਨਾ ਕੁ ਲੋਸ ਟੋਟਲ ਹੋ ਚੁੱਕਿਆ। ਆਪਣਾ ਤਾਂ ਟੋਟਲੀ ਗਿਆ, ਜਿੰਨਾ ਆਪਣਾ ਸਾਰਾ ਸੀਜ਼ਨ ਗਿਆ, ਸਾਰੇ ਸਾਲ ਦੀ ਕਮਾਈ ਗਈ।
ਕੋਈ ਜਾਨੀ ਨੁਕਸਾਨ ਵਗੈਰਾ?
ਮਕਾਨ ਉੱਪਰ ਹੀ ਸੀਗਾ ਜੀ।
ਕਿੰਨੇ ਲੋਕ ਫਸੇ ਸੀ ਜ਼ਿਆਦਾ?
ਜਾਨੀ ਨੁਕਸਾਨ?
ਚਾਰ ਜਣੇ ਸੀਗੇ ਜੀ। ਬ੍ਰਦਰ ਸੀਗਾ, ਮਦਰ ਸੀਗੀ ਤੇ ਮੇਰਾ ਖੁਦ ਭਤੀਜਾ ਸੀਗਾ ਤੇ ਮੇਰੀ ਭਾਬੀ ਸੀ।
ਸਾਰੇ ਸੁਰੱਖਿਅਤ ਹੈ? ਸੁਰੱਖਿਅਤ ਹੈ ਸਾਰੇ?
ਹਾਂ, ਉਹ ਠੀਕ ਹੈ। ਉਹ ਯਾਨੀ ਕਿ ਨਾਲ ਤੋਂ ਦੁਕਾਨ ਤੋਂ ਯਾਨੀ ਬੁਲਾ ਕੇ ਫਟਾਫਟ ਕਢਵਾਤੇ ਸੀ ਨਾਲ ਹੀ ਤਾਂ।
ਪਤਾ ਕਿੰਨੇ ਕੁ ਵਜੇ ਲੱਗਿਆ ਕਿ ਅੱਗ ਲੱਗੀ?
ਇਹ ਐਕਚੁਅਲੀ 2 ਵਜੇ ਨੇ ਰੋਡ ਜਾ ਕੇ ਪਤਾ ਲੱਗਿਆ ਜੀ ਇਹ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਹਾਂ, ਮੌਕੇ ਤੇ ਪਹੁੰਚ ਗਏ ਸੀ, ਪੁਲਿਸ ਵਾਲੇ ਮੌਕੇ ਤੇ ਪਹੁੰਚ ਗਏ ਸੀਗੇ। ਕੋਈ ਇਹ ਨਹੀਂ ਹੈ ਕਿ ਆਪਾਂ ਕਹੀਏ ਅਣਗਹਿਲੀ ਸੀ ਫਾਇਰ ਬ੍ਰਿਗੇਡ ਵਾਲਿਆਂ ਦੀ, ਕੋਈ ਅਣਗਹਿਲੀ ਸੀ। 2 ਮਿੰਟ ਦੇ ਵਿੱਚ, ਯਾਨੀ ਕਿ ਵਿਦਇਨ 2 ਮਿੰਟ ਦੇ ਵਿੱਚ ਯਾਨੀ ਕਿ ਉਹਨਾਂ ਨੇ ਗੱਡੀ ਬਾਹਰ ਕੱਢ ਲਈ ਸੀ ਆਪਣੀ।
ਕਿੰਨੀਆਂ ਕੁ ਗੱਡੀਆਂ ਆਈਆਂ?
ਨੀਅਰ ਅਬਾਊਟ ਹੈਗੀ ਸੀ 8-9 ਗੱਡੀਆਂ ਸੀ।
ਕਿਹਦੀ ਗਲਤੀ ਮੰਨਦੇ ਹੋ ਇਹ ਜਾ ਕੇ?
ਇਹਦੇ ਜਿਹੜੀ ਹੈਗੀ ਟੋਟਲੀ ਟੋਟਲ ਬਿਜਲੀ ਬੋਰਡ ਦੀ ਗਲਤੀ ਹੈ ਜੀ ਇਹ, ਟੋਟਲੀ ਟੋਟਲ।
ਪਹਿਲਾਂ ਜਾਣਕਾਰੀ ਦਿੱਤੀ ਸੀ ਇਹਨਾਂ ਨੂੰ ਕਿ ਠੀਕ ਕਰਕੇ ਜਾਂ ਕੁਝ?
ਸਰ, ਇਹਨਾਂ ਨੇ ਪਹਿਲਾਂ ਵੀ ਇਹਨਾਂ ਨੂੰ ਜਾਣਕਾਰੀ ਦਿੱਤੀ ਕਿ ਭਾਈ ਸਾਡਾ ਜਿਹੜਾ ਮੀਟਰ ਹੈਗਾ, ਮੀਟਰ ਪਰਲੀ ਸਾਈਡ ਤੇ ਲਮਕ ਰਿਹਾ, ਤੁਸੀਂ ਵੀ ਜਾ ਕੇ ਚੈੱਕ ਕਰ ਸਕਦੇ ਹੋ, ਮੀਟਰ ਹਾਲ ਤੱਕ ਲਮਕ ਰਿਹਾ। ਇਹਨਾਂ ਨੇ ਉਹ ਤੱਕ ਸਹੀ ਨਹੀਂ ਕੀਤਾ। ਜਦੋਂ ਕੋਈ ਬੰਦਾ ਬਿਜਲੀ ਬਿੱਲ ਨਹੀਂ, ਉਹ ਤਾਂ ਫਟਾਫਟ ਕੱਟਣ ਆ ਜਾਂਦਾ। ਜਦੋਂ ਮੀਟਰ ਸਹੀ ਕਰਨਾ ਤਾਂ ਭਾਈ ਉਸ ਟਾਈਮ ਕਿਉਂ ਨਹੀਂ ਆਉਂਦੇ ਤੁਸੀਂ? ਜਦੋਂ ਤਾਰਾਂ ਇੱਕ ਸਿਲੰਡਰ ਫਟਿਆ ਜੀ, ਇੱਕ ਸਿਲੰਡਰ ਫਟਿਆ ਜੀ।
ਹਾਂਜੀ ਭਾਜੀ, ਨਾਮ ਕੀ ਹੈ ਤੁਹਾਡਾ ਤੇ ਕਿਹੜਾ ਇਲਾਕਾ ਹੈ ਜੀ ਇਹ?
ਇਹ ਮੇਰਾ ਨਾਮ ਹੈ ਡਾਕਟਰ ਵਿਕਾਸ ਕਪੂਰ। ਮੇਰਾ ਨਾਮ ਹੈ ਡਾਕਟਰ ਵਿਕਾਸ ਕਪੂਰ। ਇਹ ਇਲਾਕਾ ਹੈਗਾ ਸਰਹੰਦੀ ਬਾਜ਼ਾਰ। ਹਾਂਜੀ।
ਇਹ ਕੀ ਗੱਲ ਹੋਈ ਸੀਗੀ ਰਾਤੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਨੂੰ 1:30 1:45 ਵਜੇ ਦੀ ਟਾਈਮ ਸੀ। ਇਹ ਜਿਹੜਾ ਸ਼ਾਰਟ ਸਰਕਟ ਹੋਇਆ ਕਿ ਜਿਹੜੀ ਮੇਨ ਤਾਰਾਂ ਜਾ ਰਹੀਆਂ ਅੰਦਰ ਮਹੱਲਿਆਂ 'ਚ, ਉਹ ਇਹਨਾਂ ਦੇ ਘਰ ਦੇ ਜਾਣੀ ਦੀ ਦੁਕਾਨ ਦੀ ਸਾਈਡ ਦੇ ਜਿਹੜੇ ਹੈਗਾ ਸੀ ਰਸਤਾ, ਉਹਦੇ ਉੱਪਰ ਮੇਨ ਤਾਰਾਂ ਜੋੜ ਸੀ।
ਤੇ ਉਹਨਾਂ ਦੀ ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦੀ ਦੁਕਾਨ 'ਚ ਅੱਗ ਲੱਗ ਗਈ। ਉਹ ਸਾਰਾ ਇਹਨਾਂ ਦੇ ਅੰਦਰ ਸਾਰਾ ਤੱਕ ਅੰਦਰ ਤੱਕ ਫੈਲ ਗਈ ਅੱਗ, ਜਦ ਕਿ ਇਹ ਵਿਚਾਰੇ ਇਹਨਾਂ ਦਾ ਤਾਂ ਕੋਈ ਕਸੂਰ ਨਹੀਂ, ਇਹਨਾਂ ਦਾ ਨਜਾਇਜ਼ ਹੀ ਜਿਹੜਾ ਇਹਨਾਂ ਦਾ ਇੰਨਾ ਜਿਹੜਾ ਨੁਕਸਾਨ ਹੋਇਆ, ਇਹਨਾਂ ਦਾ ਘੱਟੋ ਘੱਟ 30-40 ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਹੋ ਗਿਆ।
ਕੰਮ ਕੀ ਸੀਗਾ ਜੀ ਇਹਨਾਂ ਦਾ?
ਇਹਨਾਂ ਦਾ ਜਿਵੇਂ ਠਾਕੁਰ ਜੀ ਪੋਸ਼ਾਕਾਂ ਵਗੈਰਾ, ਅੱਜ ਕੱਲ੍ਹ ਜਿਹੜਾ ਜਨਮ ਅਸ਼ਟਮੀ ਦਾ ਤਿਉਹਾਰ ਸੀ, ਉਹਦੇ ਉੱਪਰ ਇਹ ਸਮਾਨ ਸਾਰਾ ਵੇਚਦੇ ਸੀ। ਇਹਨਾਂ ਨੇ ਜਿਹਨੇ ਸੇਲ ਪਰਚੇਜ ਕਰੀ ਸੀ, ਸਾਰਾ ਇਹਨਾਂ ਦੇ ਪੈਸਾ ਪੂਸਾ ਸਭ ਫੂਕ ਗਿਆ, ਗਹਿਣਾ ਵਗੈਰਾ ਸਭ ਕੁਝ।
ਕਹਿੰਦੇ ਸਿਲੰਡਰ ਵੀ ਬਲਾਸਟ ਹੋਇਆ ਰਾਤੀ।
ਹਾਂਜੀ, ਇੱਕ ਸਿਲੰਡਰ ਰਾਤ 2:30 ਵਜੇ, 2:30 2:45 ਵਜੇ ਬਲਾਸਟ ਹੋਇਆ। ਉਹਦੇ ਕਰਕੇ ਉਹ ਪਿੱਛੇ ਸਾਡੇ ਬੈਕ ਸਾਈਡ ਦੇ ਨਾਲ ਮੰਦਰ ਲੱਗਦਾ, ਉਹ ਦੀਵਾਰ ਵੀ ਉਹ ਪਾੜ ਕੇ ਉਹ ਸਿਲੰਡਰ ਅੱਧਾ ਹਿੱਸਾ ਉੱਧਰ ਜਾ ਕੇ ਗਿਰਿਆ।
ਪਰਿਵਾਰ ਉੱਪਰ ਹੀ ਰਹਿੰਦਾ ਸੀਗਾ?
ਕਿੰਨੇ ਲੋਕ ਮੌਜੂਦ ਸੀ ਪਰਿਵਾਰ ਨਾਲ?
ਉਹ ਪਰਿਵਾਰ ਦੇ ਚਾਰ ਮੈਂਬਰ ਸੀ ਇਹ, ਜਿਨ੍ਹਾਂ ਨੂੰ ਮੇਰਾ ਖੁਦ ਮੇਰਾ ਬੇਟਾ ਡਾਕਟਰ ਆ, ਉਹ ਵੀ ਉਹ ਜਾ ਕੇ ਨਾਲ ਦੀ ਦੁਕਾਨ ਤੇ ਖੋਲ੍ਹ ਕੇ ਉੱਪਰੋਂ ਚੜ੍ਹ ਕੇ ਜਾ ਕੇ ਉਹ ਉਹਨਾਂ ਨੂੰ ਕੱਢ ਕੇ ਲੈ ਗਿਆ, ਉਹਨਾਂ ਬਜ਼ੁਰਗਾਂ ਨੂੰ, ਮਾਤਾ ਜੀ ਨੂੰ, ਉਹਨਾਂ ਨੂੰ ਕੱਢ ਕੇ ਲੈ ਗਏ ਨੀਚੇ।
ਪਰਿਵਾਰ ਉੱਪਰ ਹੀ ਰਹਿੰਦਾ ਸੀਗਾ? ਕੌਣ ਕੌਣ ਸੀ ਘਰ 'ਚ?
ਇਹਨਾਂ ਦੇ ਬੇਟਾ ਸੀ, ਉਹਨਾਂ ਦੇ ਪੋਤਾ ਸੀ ਯਾਨੀ ਕਿ, ਤੇ ਯਾਨੀ ਮੀਆਂ ਬੀਬੀ ਦੇ ਨਾਲ ਉਹਨਾਂ ਦੇ ਮਦਰ ਤੇ ਉਹਨਾਂ ਦਾ ਬੇਟਾ।
ਹੁਣ ਠੀਕ ਨੇ ਉਹ ਜਾਂ?
ਹੁਣ ਉਹ ਸਾਰੇ ਚਾਰੋਂ ਠੀਕ ਨੇ, ਉਹਨਾਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦਾ ਜਿਹੜਾ ਇਹ ਜਿਹਾ ਜਿਹੜਾ ਨੁਕਸਾਨ ਹੋਇਆ, ਇਹ ਜ਼ਿਆਦਾ ਬਹੁਤ ਜ਼ਿਆਦਾ ਮੰਦਭਾਗਾ ਬਹੁਤ।
ਲਾਸ ਦੀ ਗੱਲ ਕਰੀਏ, ਕਿਤਨਾ ਕੁ ਲਾਸ ਹੋਇਆ ਰਹੇਗਾ?
ਕੱਢਿਆ ਕਿੱਦਾਂ ਸੀਗਾ? ਕਹਿੰਦੇ ਦੀਵਾਰ ਦੂਰ ਤੋੜ ਕੇ ਕੱਢਿਆ ਰਾਤੀ ਬਾਹਰ।
ਨਹੀਂ, ਦੀਵਾਰ ਤੋੜਨੀ ਤੋੜੀ ਉਹਨਾਂ ਨੂੰ, ਇਹ ਸਿਰਫ ਇਹ ਜਿਹੜੀ ਅੱਗ ਬੁਝਾਉਣ ਵਾਸਤੇ ਦੀਵਾਰ ਤੋੜਨੀ ਪਈ। ਜਿਹੜੇ ਬਾਕੀ ਬਲਾਸਟ ਹੋਇਆ, ਬਲਾਸਟ ਕਰਕੇ ਦੁਬਾਰਾ ਅੰਦਰਲੀਆਂ ਜਿਹੜੀਆਂ ਇੱਧਰ ਦੀ ਦੁਕਾਨ ਦੀ ਸਾਰੀਆਂ ਟੁੱਟ ਗਈਆਂ ਅੰਦਰੋਂ।
ਹੁਣ ਲਾਈਟ ਵੀ ਗਈ ਹੋਈ ਹੈ।
ਹਾਂਜੀ, ਨਹੀਂ, ਮਕਾਨ ਤਾਂ ਹੋਏ 20-25 ਸਾਲ ਹੋਏ ਨਹੀਂ ਬਣੀ ਹੋਈ ਬਿਲਡਿੰਗ ਨੂੰ, ਇਸ ਨੂੰ ਕੋਈ ਇੰਨਾ ਪੁਰਾਣਾ ਨਹੀਂ ਸੀ ਮਕਾਨ ਦਾ। ਐਕਚੁਅਲੀ ਚੱਕਰ ਪਤਾ ਕਿ ਅੱਗ ਲੱਗਣ ਕਰਕੇ ਸਾਰੀ ਜਿਹੜੀ ਅੱਗ ਦਾ ਸੇਕ ਇੰਨਾ ਸੀ ਨਾ, ਸਾਡੇ ਖੁਦ ਆਪਣੇ ਕੋਠੇ ਦੇ ਉੱਪਰ ਸੇਕ ਆ ਰਿਹਾ ਸੀ ਉਹਨਾਂ ਦੀ, ਸਾਡੀ ਦੀਵਾਰ ਜਿਹੜੀ ਵਿੰਡੋ ਸੀ ਉਹ ਵੀ ਯਾਨੀ ਕਿ ਗਰਮ ਹੋ ਚੁੱਕੀ ਇੰਨੀ।
ਫਾਇਰ ਬ੍ਰਿਗੇਡ ਦੀਆਂ ਟੀਮਾਂ ਸਮੇਂ ਸਿਰ ਪਹੁੰਚ ਗਈਆਂ ਸੀ?
ਉਹ ਜਿਹੜੀ ਇੱਕ ਪਹਿਲਾਂ ਜਿਹੜੀ ਗੱਡੀ ਆਈ ਉਹ ਟਾਈਮ 'ਤੇ ਆਈ, ਉਸ ਤੋਂ ਬਾਅਦ ਜਿਹੜੀ 20 ਮਿੰਟ ਦਾ ਗੈਪ ਰਿਹਾ, ਉਹਦੇ ਉਸ 'ਚ ਥੋੜ੍ਹਾ ਜਿਹਾ ਜ਼ਿਆਦਾ ਅੱਗ ਫੜ ਲਈ। ਪਰ 8-9 ਗੱਡੀਆਂ ਆਈਆਂ, ਪਰ ਉਹਨਾਂ ਨੇ ਪੂਰਾ ਉਹਨਾਂ ਨੇ ਹਿੰਮਤ ਦਿਖਾਈ।
ਕਿੰਨੀ ਕੁ ਗੱਡੀਆਂ ਆਈਆਂ ਸੀ?
ਮੁੰਡਿਆਂ ਨੇ ਜਿਹੜੇ ਨਵੇਂ ਆਏ, ਜਿਹੜੇ ਫਾਇਰ ਬ੍ਰਿਗੇਡ ਦੇ ਬੰਦੇ ਆਏ ਸੀ, ਉਹਨਾਂ ਨੇ ਪੂਰਾ ਜ਼ੋਰ ਲਗਾ ਕੇ ਆਪਣਾ, ਜਿਹੜੇ ਇਹਨਾਂ ਦੇ ਇੰਚਾਰਜ ਸੀ ਕੌਸ਼ਲ ਜੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ।
ਵਜ੍ਹਾ ਕੀ ਰਹੀ ਸੀ ਅੱਗ ਦੀ?
ਉਹ ਜਿਹੜੇ ਕੌਸ਼ਲ ਜਿਹੜੇ ਇੰਸਪੈਕਟਰ ਸਾਹਿਬ ਸੀ, ਜਿਹੜੇ ਫਾਇਰ ਬ੍ਰਿਗੇਡ ਦੇ ਇੰਚਾਰਜ ਸੀ, ਉਹਨਾਂ ਨੇ ਅਖੀਰ ਟਾਈਮ ਤੱਕ ਉਹਨਾਂ ਨੇ ਪੂਰਾ 9-7 ਵਜੇ ਤੱਕ, 6:30 7 ਵਜੇ ਤੱਕ ਪੂਰੀ ਉਹਨਾਂ ਨੇ ਉਰੇ ਉਹਨਾਂ ਨੇ ਪੂਰਾ ਸਾਥ ਦਿੱਤਾ।
ਤੇ ਕਿਹਦੀ ਨਾਲ ਗਲਤੀ ਮੰਨਦੇ ਹੋ, ਕਿਹਦੀ ਗਲਤੀ ਨਾਲ
ਕਾਰਨ
ਇਹ ਤਾਂ ਬਿਜਲੀ ਬੋਰਡ ਦਾ ਮੇਨ ਬਿਜਲੀ ਬੋਰਡ ਦੀ ਹੈ ਜੀ ਮੇਨ, ਕਿ ਉਹਨਾਂ ਦੀ ਜਿਹੜੀ ਮੇਨ ਤਾਰਾਂ ਖੁੱਲ੍ਹੀ ਛੱਡਣ ਕਰਕੇ ਉਹ ਸ਼ਾਰਟ ਸਰਕਟ ਹੋਇਆ।
ਮੰਨਦੇ ਹੋ?
ਪਹਿਲਾਂ ਵੀ 2-3 ਦਿਨ ਜਿੱਦਣ ਬਾਰਿਸ਼ ਹੋਈ, ਉਦਣ ਵੀ ਪਹਿਲਾਂ ਵੀ ਬਲਾਸਟ ਯਾਨੀ ਕਿ ਅੱਗ ਲੱਗੀ ਉੱਥੇ ਤਾਰਾਂ ਨੂੰ, ਪਰ ਕੋਈ ਸੁਣਵਾਈ ਨਹੀਂ ਹੁੰਦੀ ਸੀ, ਕੋਈ ਆਉਂਦਾ ਨਹੀਂ ਸੀ। ਬਿਜਲੀ ਬੋਰਡ ਦਾ ਦਫ਼ਤਰ ਵਾਲੇ ਦੀ ਕੰਪਲੇਂਟ ਕਰੋ ਤਾਂ ਕੋਈ ਆਉਂਦਾ ਨਹੀਂ ਸੀ।
ਹੁਣ ਲਾਈਟ ਹੈਗੀ ਹੈ
ਠੀਕ ਠੀਕ
ਕਿ 2 ਵਜੇ ਦੀ ਲਾਈਟ ਗਈ ਹੋਈ ਹੈ ਜੀ।
ਇਲਾਕੇ 'ਚ?
ਅਸੀਂ ਉਹ ਵੀ ਕਹਿ ਕੇ ਬੰਦ ਕਰਾਈ ਹੈ ਕਿ ਬਲਾਸਟ ਹੋ ਰਿਹਾ ਸੀ ਕਿ ਇਹ ਹੋਰ ਨਾ ਅੱਗ ਲੱਗੇ ਫੈਲ ਜੇ।
ਮਤਲਬ ਰਾਤ 2 ਵਜੇ ਤੋਂ ਲਾਈਟ ਨਹੀਂ ਹੈਗੀ?
ਹਾਂ, 2 ਵਜੇ ਲਾਈਟ ਨਹੀਂ ਹੈ। ਹੁਣ ਆਏ ਵੇ ਆ, ਹੁਣ ਆਏ ਵੇ 12 ਵਜੇ ਦੇ ਮੁਲਾਜ਼ਮ ਵਿਚਾਰੇ ਮੁੰਡੇ ਲੱਗੇ ਹੋਏ ਆ।
ਡਾਕਟਰ ਸਾਹਿਬ, ਨੁਕਸਾਨ ਦੀ ਗੱਲ ਕਰੀਏ, ਕਿੰਨੇ ਕੁ ਰੁਪਏ ਦਾ ਟੋਟਲ ਮੰਨਦੇ ਹੋ ਤੁਸੀਂ ਨੁਕਸਾਨ?
ਇਹ ਘੱਟੋ ਘੱਟ ਮੇਰੇ ਹਿਸਾਬ ਨਾਲ 30-40 ਲੱਖ ਰੁਪਏ ਨੁਕਸਾਨ ਹੋ ਗਿਆ ਇਹਨਾਂ ਦਾ।
30 ਲੱਖ।
ਹਾਂਜੀ,
ਕੀ ਸੋਨਾ ਸੋਨਾ ਵੀ ਸੀ ਸਾਰਾ ਕੁਝ?
ਸੋਨਾ ਤਾਂ ਚਲੋ ਜਿਹੜਾ ਸੀ ਉਹ ਵਿਚਾਰੇ ਕੱਢ ਕੇ ਲੈ ਗਏ, ਉਹਦਾ ਮੌਕੇ ਦੇ ਬਾਅਦ ਚ ਲਾਸਟ ਟਾਈਮ ਤੇ ਇਹਨਾਂ ਨੇ ਆ ਕੇ ਕੱਢ ਕੇ ਲੈ ਗਏ ਉਹ ਜਿਹੜਾ ਹੈਗਾ ਸੀ, ਪਰ ਉਹ ਵੀ ਕਾਲਾ ਹੋ ਚੁੱਕਿਆ ਸੀ।
ਕਿਤਨੀ ਮੰਜ਼ਿਲੀ ਬਿਲਡਿੰਗ ਹੈ ਇਹ?
ਇਹ ਤਿੰਨ ਮੰਜ਼ਿਲੀ, ਦੋ ਮੰਜ਼ਿਲੀ ਬਿਲਡਿੰਗ ਹੈ ਜੀ ਉਹ।
ਠੀਕ ਹੈ।